ਸ਼ਬਦ ਗੌੜੀ ਮਾਝ ਮਹੱਲਾ ਲਿਖਿਆ, ਅੱਗੇ ਗੌੜੀ ਆਉਂਦਾ ਹੈ। ਸਭ ਤੋਂ ਪਹਿਲਾਂ ਸ਼ਬਦ ਹੈਡਿੰਗ ਗੁਰੂ ਗ੍ਰੰਥ ਸਾਹਿਬ ਵਿੱਚ ਅੰਮ੍ਰਿਤ ਵੇਲੇ ਨਾਲ ਆਇਆ ਹੈ। ਮਾਰੂ ਰਾਗ 'ਚ ਇਹ ਬਚਨ ਹੁੰਦਾ ਸ਼ਲੋਕ ਸਾਜਨ ਤੇਰੇ ਚਰਨ ਕੀ, ਇਹ ਦੋ ਵਾਰੀ ਸ਼ਲੋਕ ਆਉਂਦਾ, ਇੱਕ ਵਾਰੀ ਗੂਜਰੀ ਕੀ ਵਾਰ 'ਚ, ਇੱਕ ਵਾਰ ਉੱਥੇ ਆਉਂਦਾ। ਪਰ ਇੱਥੇ ਗੁਰੂ ਜੀ ਨੇ ਸ਼ਲੋਕ ਮਹੱਲਾ ਪੰਜਵਾਂ ਨਹੀਂ ਲਿਖਿਆ। ਮੈਂ ਬੜਾ ਹੈਰਾਨ ਆ, ਇੱਥੇ ਸ਼ਲੋਕ ਹੀ ਸਿਰਫ ਸ਼ਲੋਕ ਸਾਜਨ ਤੇਰੇ ਚਰਨ ਕੀ ਹੋਏ ਰਹਾ ਸਤੂਰ, ਨਾਨਕ ਸ਼ਰਨ ਤੁਹਾਰੀਆ ਪੇਖੂੰ ਸਦਾ ਹਜ਼ੂਰ। ਅੱਗੇ ਆਉਂਦਾ ਸ਼ਬਦ ਸੱਸਾ ਬੱਬਾ ਤੇ ਦੱਦਾ ਸ਼ਬਦ। ਪੂਰੇ ਗੁਰੂ ਗ੍ਰੰਥ ਸਾਹਿਬ ਤਿੰਨ ਵਾਰੀ ਹੈਡਿੰਗ ਸ਼ਬਦ ਆਇਆ ਜੀ, ਉਹ ਵੀ ਮਾਰੂ ਰਾਗ ਚ। ਸੁਣੋ ਇਸ ਨੂੰ। ਉੱਥੇ ਅੱਗੇ ਆਉਂਦਾ ਸ਼ਬਦ, ਤੇ ਉਹ ਗੁਰੂ ਨਾਨਕ ਸਾਹਿਬ ਦਾ। ਉਹ ਸ਼ਬਦ ਵਿੱਚ ਮਹਾਰਾਜ ਕਹਿੰਦੇ, ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ ਲੈ, ਖੇਮੇ ਛਤਰ ਸਰਾਈਚੇ ਦਿਸਣ ਰਤ ਪੀੜੇ, ਜਿੰਨੀ ਤੇਰਾ ਨਾਮ ਧਿਆਇਆ ਤਿਨ ਕੋ ਸਦ ਮਿਲੇ। ਸਿਰਫ ਤਿੰਨ ਤੁਕਾਂ ਮੈਂ ਤੁਹਾਨੂੰ ਅਰਥ ਕਰਕੇ ਸੁਣਾਣੀਆਂ ਨੇ, ਕਿਉਂਕਿ ਇਹਨੂੰ ਸੁਣਨ ਨਾਲ ਸਾਡੀ ਇਹ ਹਉਮੈ ਖਤਮ ਹੋਵੇਗੀ ਕਿ ਮੈਂ ਇਤਨੇ ਸਾਲ ਸੇ ਜਾਗ ਰਹਾ ਹੂੰ। ਤੇ ਜਿਸ ਦਿਨ ਇਹ ਫੁਰਨਾ ਬੰਦ ਹੈ, ਹੁਣ ਤਾਂ ਸਾਲ ਹੋ ਗਿਆ, ਨੇਮ ਹੀ ਕਦੇ ਟੁੱਟਿਆ, ਅਗਲੇ ਦਿਨ ਮੈਂ ਉੱਠ ਕੇ ਦਿਖਾਇਓ, ਚੇਤੇ ਰੱਖਿਓ, ਉਦੋਂ ਹੀ ਫੂਕ ਨਿਕਲ ਜਾਂਦੀ ਬੰਦੇ ਦੀ, ਕਿਉਂਕਿ ਜਿੱਥੇ ਹਉਮੈ ਆ ਜਾਏਗੀ ਉੱਥੇ ਗੁਰੂ ਨਹੀਂ ਫਿਰ ਰਹਿੰਦਾ। ਇਹਦੇ ਅਰਥ ਕੀ ਨੇ? ਪਿੱਛੋਂ ਰਾਤੀ ਸੱਦੜਾ। ਮੈਂ ਆਪ ਨੂੰ ਇੱਕ ਉਦਾਹਰਨ ਦੇਣ ਲੱਗਾ ਸੱਦੜੇ ਦੀ। ਸਾਡੇ ਪਿੰਡਾਂ 'ਚ ਸੀ ਇਹ ਸ਼ਬਦ ਵਰਤਿਆ ਜਾਂਦਾ, ਸ਼ਾਇਦ ਤੁਹਾਨੂੰ ਤੁਸੀਂ ਵਰਤਦੇ ਹੋਵੋ। ਹੁਣ ਚਲੋ WhatsApp ਆ ਗਿਆ, ਦੁੱਧਾ ਚਿੱਦਾ ਆ ਗਿਆ, ਚਿੱਠੀਆਂ ਆ ਗਈਆਂ। ਪਿੰਡਾਂ ਵਿੱਚ ਜੇ ਕਿਸੇ ਬੇਟੀ ਬੇਟੇ ਦਾ ਵਿਆਹ ਹੁੰਦਾ ਸੀ ਨਾ ਜੀ, ਬੇਟੀ ਵੇਲੇ ਵੀ ਗਾਉਣ ਬੈਠਦਾ ਹੁੰਦਾ ਸੀ। ਉਸ ਵਕਤ ਕੀ ਕਰਨਾ, ਘਰ ਵਿੱਚ ਬਜ਼ੁਰਗ ਮਾਈ ਨੇ ਲਾਗਣ ਨੂੰ ਬੁਲਾਣਾ। ਲਾਗਣ ਦਰ ਤੇ ਜਿਹੜੀ ਕੰਮ ਕਰਦੀ ਲੋਕਾਂ ਦੇ ਘਰਾਂ 'ਚ, ਤੇ ਬਜ਼ੁਰਗ ਮਾਤਾ ਕਹਿ ਦਿੰਦੀ ਸੀ, ਬੇਟੇ ਦਾ ਵਿਆਹ ਹੈ, ਇਹਨਾਂ ਇਹਨਾਂ ਘਰਾਂ ਵਿੱਚ ਸੱਦਾ ਦਿਆਂ ਵੀ ਕਿ ਅੱਜ ਰਾਤ ਨੂੰ ਗਾਉਣ ਆ ਜਾਣ ਬੀਬੀਆਂ। ਇਸ ਤਰ੍ਹਾਂ ਹੀ ਹੁੰਦਾ ਸੀ ਜੀ, ਕਿਦੋਂ ਸਿੱਖਾਂ ਨਹੀਂ ਸਨ ਜਾਂਦੀਆਂ। ਉਹਨੇ ਜਾ ਕੇ ਕਹਿ ਦੇਣਾ ਵੀ ਅੱਜ ਫਲਾਣੇ ਘਰ ਵਿਆਹ ਹੈ, ਜਿਹੜਾ ਸੁਨੇਹਾ ਦੇਣਾ ਤੁਹਾਨੂੰ ਸੱਦਾ ਆਇਆ। ਰੋਟੀ ਟੁੱਕ ਆਪਣਾ ਕਰਕੇ ਉਹ ਬੀਬੀਆਂ ਥਾਲੀ ਵਿੱਚ ਨਾ ਦਾਣੇ ਪਾ ਕੇ, ਗੁੜ ਪਾ ਕੇ, ਉਹਨੂੰ ਵੇਲ ਕਹਿੰਦੇ ਸਨ, ਉਹ ਲੈ ਕੇ ਆਉਣੀ, ਅੱਧੀ ਰਾਤ ਤੱਕ ਗਾਣਾ। ਪਰ ਇੱਕ ਘਰ ਬਿਲਕੁਲ ਸਾਂਝਾ ਹੈ, ਵਿਆਹ ਵਾਲੇ ਘਰ ਦੇ ਨਾਲ ਦੀਵਾਰ ਇਕੱਠੀ ਸਾਂਝੀ, ਉਹ ਬੀਬੀਆਂ ਗਾਉਣ ਨਹੀਂ ਆਈਆਂ। ਸਵੇਰੇ ਪੁੱਛਿਆ ਗਿਆ ਕਿ ਸਾਰਾ ਪਿੰਡ ਗਾਉਣ ਆਇਆ, ਤੁਸੀਂ ਨਹੀਂ ਆਈਆਂ, ਤੁਹਾਡੇ ਤੇ ਪੜੋਸੀ ਨੇ ਕੰਧ ਸਾਂਝੀ। ਕਹਿਣ ਲੱਗੇ ਸਾਡਾ ਪੜੋਸ ਕੀ ਕਰੇਗਾ, ਸਾਡੇ ਘਰ ਸੱਦਾ ਹੀ ਨਹੀਂ ਆਇਆ।
ਯਾਦ ਰੱਖਿਓ, ਬਾਬਾ ਜੀ ਕਹਿੰਦੇ ਆ ਅੰਮ੍ਰਿਤ ਵੇਲੇ ਸੱਚ ਇਹ ਵੇ ਗੁਰੂ ਦੀ ਬਾਣੀ ਵੀ ਉਹ ਪੜ੍ਹਦੇ ਨੇ ਜਿਨ੍ਹਾਂ ਦੇ ਘਰ ਰੱਬ ਦੇ ਸੱਦੇ ਜਾਂਦੇ ਆ। ਸੱਦੇ ਤੋਂ ਬਿਨਾਂ ਅੰਮ੍ਰਿਤ ਵੇਲਾ ਨਹੀਂ ਮਿਲਦਾ ਹੁੰਦਾ। ਫਿਰ ਸੁਣੋ, ਪਿੱਛੋਂ ਰਾਤੀ ਸੱਦੜਾ, ਪਿੱਛੇ ਰਾਤ ਸੱਦੇ ਪੈਂਦੇ ਆ। ਇੱਕ ਬੜਾ ਸੋਹਣਾ ਇਕਬਾਲ ਨੇ ਸ਼ੇਰ ਲਿਖਿਆ ਹੈ, ਉਹ ਕਹਿੰਦਾ ਹੈ ਕਿ ਜਿਹੜੇ ਬੰਦੇ ਰਾਤ ਨੂੰ ਬੈਰਾਗ ਵਿੱਚ ਆ ਕੇ ਰੋਂਦੇ ਆ, ਸਾਰੀ ਸਾਰੀ ਰਾਤ ਰੱਬ ਨੂੰ ਪੁਕਾਰਦੇ ਆ, ਅੰਮ੍ਰਿਤ ਵੇਲੇ ਰੱਬ ਵੀ ਆਪਣਾ ਹਿਜਾਬ ਦੂਰ ਕਰਕੇ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਪੈਂਦਾ ਹੈ। ਮੈਂ ਬੇਨਤੀ ਕਰਾਂਗਾ, ਅੰਮ੍ਰਿਤ ਵੇਲਾ ਸੱਦਾ ਜੇ, ਸਭ ਤੋਂ ਪਹਿਲਾਂ ਸ਼ੁਕਰ ਕਰੋ ਜਿਹਨੂੰ ਸੱਦਾ ਮਿਲ ਗਿਆ। ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ, ਅੰਮ੍ਰਿਤ ਵੇਲਾ ਸੱਚ ਨਾਉ ਨਾਮ ਖਸਮ ਕਾ ਲੈ। ਜਿਹੜੇ ਪਿਛਲ ਰਾਤ ਖਸਮ ਦਾ ਨਾਮ ਲੈਣਗੇ, ਇਹਦਾ ਫਲ ਕੀ ਮਿਲੇਗਾ ਜੀ? ਤਜਰਬਾ ਕਰਕੇ ਦੇਖਿਓ। ਖੇਮੇ ਛਤਰ ਸਰਾਈਚੇ ਦਿਸਣ ਰਥ ਪੀੜੇ। ਖੇਮੇ ਇਹ ਬੜੀ ਵੱਡੀ ਸ਼ਹਿਨਸ਼ਾਹ ਹੁੰਦੀ ਸੀ, ਚੰਦੋਵਾ, ਖੇਮਾ, ਛਤਰ, ਰਥ ਪੀੜੇ। ਉਹ ਜੀ ਕਹਿੰਦੇ ਰਥ ਬੀੜਨਾ, ਰਥ ਪੀੜੇ ਦਾ ਅਰਥ ਅੱਗੇ ਹੋਏਗਾ ਘੋ ਰਥ ਕੱਲਾ ਨਹੀਂ, ਘੋੜੇ ਹੋਏ ਨੇ। ਬਾਬਾ ਕਹਿੰਦੇ ਨੇ ਅੰਮ੍ਰਿਤ ਵੇਲੇ ਜਿਹੜੇ ਰੱਬ ਦੀ ਬੰਦਗੀ ਕਰਨਗੇ, ਇਹ ਦਾਤਾਂ ਤੇ ਉਹਨਾਂ ਦੀ ਇੰਤਜ਼ਾਰ ਕਰਦੀਆਂ ਨੇ, ਇਹ ਫਲ ਹੈ। ਖੇਮੇ ਛਤਰ ਸਰੈਚੇ ਦਿਸਣ ਰਥ ਪੀੜੇ, ਜਿਨੀ ਤੇਰਾ ਨਾਮ ਧਿਆਇਆ ਤਿਨ ਕੋ ਸਦ ਮਿਲੇ। ਜਿਨ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਜਪਿਆ, ਉਹਨਾਂ ਨੂੰ ਇਹ ਸੱਦੇ ਪਏ ਆ। ਮੈਂ ਬੇਨਤੀ ਕਰਾਂਗਾ, ਅੰਮ੍ਰਿਤ ਵੇਲੇ ਬੜੀ ਰੱਬ ਦੀ ਕਿਰਪਾ ਵਰਤਦੀ ਜੇ। ਥੋੜਾ ਜਿਹਾ ਮਨ ਨੂੰ ਖਿੱਚ ਖੁੱਚ ਲਓ, ਹੈ ਤਾਂ ਇਹ ਬੜਾ ਭੈੜਾ ਜੀ, ਇਹ ਕਾਬੂ ਕੋਈ ਨਹੀਂ ਆਉਂਦਾ, ਇਹ ਆਪ ਹੀ ਪਰਿਭਾਸ਼ਾ ਬਣਾਈ ਜਾਂਦਾ ਹੈ, ਆਪ ਹੀ ਢਾਈ ਜਾਂਦਾ ਹੈ। ਇੱਕ ਦਿਨ ਟਰੈਕ ਤੋਂ ਉਤਰ ਜਾਏ ਤੇ ਕਈ ਦਿਨ ਕਾਬੂ ਨਹੀਂ ਆਉਂਦਾ। ਮੈਂ ਸਮਾਪਤੀ ਤੇ ਜਿਹੜੀ ਬੇਨਤੀ ਕਰਨ ਲੱਗਾ, ਗੁਰਬਾਣੀ ਨੇ ਮੰਨਿਆ, ਚਾਹ ਲਾਗੇ ਉਠ ਨਾਮ ਜਪ ਨਿਸ ਬਾਦਰ ਆਰਾਧ। ਇਹ ਦੋ ਸ਼ਬਦ ਨੇ ਜੀ ਭਾਈ ਸਾਹਿਬ, ਚਲਾਗੇ, ਚਾਹ ਲਾਗੇ, ਆਗੇ। ਦਿਨ ਦਾ ਅਗਲਾ ਪਾਸਾ ਜਿਹੜਾ ਪਹਿਲਾ ਪਿਆ ਹੋਇਆ ਜੇ, ਅਜੇ ਦਿਨ ਚੜਿਆ ਨਹੀਂ। ਅੰਮ੍ਰਿਤ ਵੇਲੇ ਉੱਠ। ਗੁਰੂ ਸਾਹਿਬ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ। ਇਹਦਾ ਅਰਥ ਵੀ ਅੰਮ੍ਰਿਤ ਵੇਲਾ ਭਲਕੇ ਦਾ ਅਰਥ ਦਿਨ ਚੜਿਆ ਨਹੀਂ। ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਤਾਂ ਮੈਂ ਕਹਿਣ ਲੱਗਾ, ਜਿਹੜੇ ਕਹਿੰਦੇ ਨੇ ਜੀ ਦਿਨ ਚੜੇ, ਅੱਗੇ ਗੁਰੂ ਸਾਹਿਬ ਨੇ ਦਿਨ ਚੜਨ ਦੀ ਵੱਖਰੀ ਤੁਕ ਲਿਖੀ ਹੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੇ ਦਾ ਅਰਥ ਕਿ ਭਲਕੇ ਦਾ ਅਰਥ ਅੰਮ੍ਰਿਤ ਵੇਲਾ ਹੈ। ਬਾਬੀਆ ਅੰਮ੍ਰਿਤ ਵੇਲਾ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੈ ਨੂੰ ਫਰਮਾਨ ਹੁਆ ਵਰਸੋ ਕਿਰਪਾ ਧਾਰ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਜ਼ਿਆਦਾ ਬਾਣੀ ਕਿਸ ਭਗਤ ਦੀ? ਕਬੀਰ ਜੀ ਦੀ। ਯਾਦ ਰੱਖੋ, ਕਬੀਰ ਜੀ ਨੂੰ ਵੀ ਬ੍ਰਹਮ ਗਿਆਨ ਅੰਮ੍ਰਿਤ ਵੇਲੇ ਹੋਇਆ ਸੀ।
ਭਾਈ ਸਾਹਿਬ ਲਿਖਦੇ ਆ, ਗੁਰਦਾਸ ਜੀ ਕਹਿੰਦੇ ਨੇ ਜੁਲਾਹੇ ਨੇ, ਰਾਮਾਨੰਦ ਜੀ ਬ੍ਰਾਹਮਣ ਨੇ, ਤੇ ਵਿੱਚ ਕੁਝ ਲੋਕ ਦੀਵਾਰ ਖੜੇ ਨੇ ਵੀ ਸ਼ੂਦਰ ਬ੍ਰਾਹਮਣ ਕੋਲੋਂ ਕਿਵੇਂ ਲੈ ਸਕਦਾ ਮੰਤਰ। ਪਰ ਕਹਿੰਦੇ ਨੇ ਅੰਮ੍ਰਿਤ ਵੇਲੇ ਗੰਗਾ ਦੇ ਘਾਟ 'ਚ ਜਾ ਕੇ ਲੰਮੇ ਪੈ ਗਏ, ਕਿਉਂਕਿ ਰਾਮਾਨੰਦ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਜਾਂਦੇ ਨੇ। ਰੱਬ ਨੇ ਸਬੱਬ ਬਣਾਇਆ, ਲੰਮੇ ਪਏ ਕਬੀਰ ਦੇ ਮੱਥੇ ਉੱਤੇ ਰਾਮਾਨੰਦ ਜੀ ਦੇ ਚਰਨ ਟਿਕ ਪਏ। ਹਨੇਰੇ 'ਚ ਚਿਹਰਾ ਨਹੀਂ ਦਿਸਿਆ, ਇੱਕੋ ਗੱਲ ਕਹੀ, ਉੱਠ ਰਾਮ ਕੇ ਰਾਮ ਬੋਲ, ਬਸ ਉਹਦੇ ਨਾਲ ਹੀ ਕਹਾਣੀ ਬਣ ਗਈ। ਤਾਂ ਨਹੀਂ ਹੁੰਦਾ। ਭਾਈ ਸਾਹਿਬ ਲਿਖਦੇ ਆ, ਹੋਏ ਬਿਰਕਤ ਬਨਾਰਸੀ ਰਹਿੰਦਾ ਰਾਮਾਨੰਦ ਗੁਸਾਈ, ਅੰਮ੍ਰਿਤ ਵੇਲੇ ਉੱਠ ਕੇ ਜਾਂਦਾ ਨਾਵਣ ਗੰਗਾ ਤਾਈ, ਅੱਗੋਂ ਹੀਂਦੇ ਜਾਏ ਕੇ ਲੰਮਾ ਪਿਆ ਕਬੀਰ ਤਥਾਈ, ਪੈਰੀ ਟੁੰਬ ਉਠਾ ਲਿਆ ਬੋਲੋ ਰਾਮ ਸਿੱਖ ਸਮਝਾਈ। ਮੈਂ ਆਪ ਨੂੰ ਬੇਨਤੀ ਕਰਾਂਗਾ ਗੁਰਮੁਖੋ, ਇੱਕ ਗੱਲ ਹੋਰ ਚੇਤੇ ਰੱਖਿਓ, ਜਿਹੜੀ ਮਰਿਆਦਾ 'ਚ ਗੱਲ ਲਿਖੀ ਹੈ ਨਾ, ਸੌਣ ਲੱਗਿਆਂ ਸੋਹਿਲਾ ਸਾਹਿਬ ਪੜ੍ਹਨਾ, ਉੱਥੇ ਟਾਈਮ ਨਹੀਂ ਲਿਖਿਆ ਭਾਈ ਸਾਹਿਬ ਜੀ, ਅੱਠ ਵਜੇ ਪੜ੍ਹਨਾ, ਨੌ ਵਜੇ ਪੜ੍ਹਨਾ। ਇਹਦਾ ਮਤਲਬ ਜਦੋਂ ਤੁਹਾਨੂੰ ਨੀਂਦ ਜ਼ੋਰ ਪਾ ਰਹੀ ਹੈ ਉਦੋਂ ਸ਼ੁਰੂ ਕਰੋ, ਉਦੋਂ ਬਾਅਦ ਬੋਲੋ ਨਾ। ਇਹਦਾ ਇੱਕ ਕਾਰਨ ਹੈ, ਜੋ ਕੁਝ ਤੁਸੀਂ ਰਾਤ ਨੂੰ ਸੌਣ ਲੱਗਿਆਂ ਸੋਚੋਗੇ, ਬੋਲੋਗੇ, ਪੜੋਗੇ, ਦੇਖੋਗੇ, ਆਪਾਂ ਜ਼ਰੂਰ ਸੌਂ ਜਾਂਗੇ, ਪਰ ਜੋ ਕੁਝ ਬੋਲਿਆ ਉਹ ਸਾਡੀ ਬਾਡੀ ਤੇ ਵਰਕ ਕਰੇਗਾ। ਸਵਾਲ ਹੀ ਨਹੀਂ ਪੈਦਾ ਹੁੰਦਾ ਵਰਕ ਨਾ ਕਰੇ। ਕਿਉਂ ਕਿਹਾ ਸੌਣ ਲੱਗਿਆਂ? ਇਹ ਵੀ ਇੱਕ ਮਨੋਵਿਗਿਆਨਕ ਹੈ। ਇੱਕ ਪਾਠ ਹੁੰਦਾ ਜੀ ਇਹ ਬਾਬਾ ਜੀ ਦਾ, ਪਹਿਲਾ ਪਹਿਰੈ ਫੁੱਲੜਾ ਫਲ ਪੀ ਪੱਛਾ ਰਾਤ। ਇਹਦੇ ਅਰਥ ਜੀ ਇਹ ਇੱਕ ਮੁਸਲਮਾਨ ਵੀਰ ਨੇ ਕੀਤੇ, ਮੈਨੂੰ ਬੜੇ ਚੰਗੇ ਲੱਗੇ। ਅਸੀਂ ਜਿੰਨੇ ਟੀਕਾਕਾਰਾਂ ਨੂੰ ਪੜ੍ਹਿਆ, ਇਹਨਾਂ ਨੇ ਅਰਥ ਹੀ ਕੀਤੇ ਨੇ ਜੀ ਵੀ ਇਹ ਜਿਹੜਾ ਰਾਤ ਦਾ ਪਹਿਲਾ ਪਹਿਰ ਹੈ ਨਾ ਜੀ, ਇਹ ਭਗਤੀ ਇਸ ਤਰ੍ਹਾਂ ਜਿਵੇਂ ਫੁੱਲ ਹੈ, ਤੇ ਪਿਛਲਾ ਪਹਿਰ ਜੇ ਉੱਠ ਕੇ ਭਗਤੀ ਕਰੋ ਤੇ ਫਲ ਹੈ। ਉਹ ਕਹਿੰਦਾ ਪਹਿਲੇ ਪਹਿਰ ਨੂੰ ਪਿਛਲੇ ਪਹਿਰ ਤੋਂ ਵੱਖ ਕਰਕੇ ਅਰਥ ਨਾ ਕਰੋ, ਫੁੱਲ ਹੀ ਸਫ਼ਰ ਕਰਦਾ ਕਰਦਾ ਫਲ ਬਣਦਾ ਹੈ। ਇਹਦਾ ਮਤਲਬ ਕਿ ਪਹਿਲਾ ਪਹਿਰ ਜੇ ਗੁਰੂ ਗੁਰੂ ਜਪਦੇ ਸਮੋਗੇ, ਫੁੱਲ ਤਿਆਰ ਹੋ ਗਿਆ, ਤੁਸੀਂ ਸੌਂ ਗਏ ਹੋ, ਪਰ ਸ਼ਬਦ ਤੁਹਾਡੀ ਬਾਡੀ ਤੇ ਮਾਈਂਡ ਤੇ ਆਪਣਾ ਕੰਮ ਕਰੀ ਜਾਏਗਾ। ਜਦੋਂ ਸਵੇਰੇ ਉੱਠੋਗੇ, ਰਾਤ ਦਾ ਜਪਿਆ ਸਾਰੇ ਖਿਆਲਾਂ ਨੂੰ ਦਬਾ ਦੇਗਾ। ਸਵੇਰੇ ਉੱਠਦਿਆਂ ਸਾਰ ਜਦੋਂ ਗੁਰੂ ਕਹੋਗੇ ਤੇ ਰਸ ਬਣ ਜਾਏਗਾ ਫਲ ਵਰਗਾ। ਉੱਥੇ ਪਹਿਲਾ ਪਹਿਰ ਤੇ ਪਿਛਲ ਪਹਿਰ ਦੋਨੋਂ ਇਕੱਠੇ। ਪਹਿਲਾ ਪਹਿਰ ਹੈ ਫੁੱਲੜਾ ਫਲ ਪੀ ਪੱਛਾ ਰਾਤ, ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ। ਮਹਾਰਾਜ ਕਹਿੰਦੇ ਉੱਠ ਇਸ਼ਨਾਨ ਕਰੋ ਪ੍ਰਭਾਤੇ, ਇਹ ਸ਼ਾਮ ਵੇਲਾ ਕੀ ਹੈ, ਸੋਏ ਹਰ ਆਰਾਧੇ। ਮਹਾਰਾਜ ਕਹਿੰਦੇ ਨੇ ਪ੍ਰਭਾਤ ਵੇਲੇ ਉੱਠ ਇਸ਼ਨਾਨ ਕਰ। ਤੇ ਹੁਣ ਪ੍ਰੋਬਲਮ ਇਹ ਵੇ, ਸਾਨੂੰ ਨੀਂਦ ਬੜੀ ਪਿਆਰੀ ਏ, ਤੇ ਅਸੀਂ ਫਿਰ ਫਟਾਫਟ ਗੱਲ ਪੱਲੇ ਪਾਉ, ਸਾਰੇ ਵੇਲੇ ਭਗਤੀ। ਜੇ ਅਗਲੇ ਪੁੱਛੇ ਤੂੰ ਬਾਰਾਂ ਵਜੇ ਦੋ ਘੰਟੇ ਬੈਠਾ, ਇਹਦੀ ਮੁਦਈ ਹੈ ਕਿ ਸਾਰੇ ਵੇਲੇ ਭਗਤੀ ਦੇ ਨੇ। ਇੱਥੇ ਦਸ ਵਜੇ ਉੱਠ ਕੇ ਵੀ ਬੰਦੇ ਬੰਦਗੀ ਨਹੀਂ ਕਰਦੇ, ਉਹ ਕਹੀ ਜਾਂਦੇ ਸਾਰੇ ਵੇਲੇ ਭਗਤੀ ਦੇ। ਤੁਹਾਡੇ ਲਈ ਅੰਮ੍ਰਿਤ ਵੇਲਾ ਵੀ ਭਗਤੀ ਨਹੀਂ, ਤੇ ਤੁਹਾਡੇ ਲਈ ਲੋਢਾ ਵੇਲਾ ਵੀ। ਲੋਢਾ ਵੇਲਾ ਸ਼ਬਦ ਜੀ ਪਤਾ ਹੈ ਜੀ, ਸ਼ਾਮ ਤੋਂ ਪਹਿਲਾਂ ਦਾ, ਆਥਣ ਤੋਂ ਪਹਿਲਾਂ ਦਾ।
ਉਹ ਉਹ ਵੀ ਵੇਲਾ ਭਗਤੀ ਨਹੀਂ ਹੁਣ, ਕਿਉਂਕਿ ਵੇਲੇ ਆਪਣੇ ਮੁੱਕ ਗਏ। ਮੈਨੂੰ ਪਤਾ ਹੈ, ਜਦੋਂ ਜਿਹਨੂੰ ਅਸੀਂ ਕਹਿੰਦੇ ਨਾਸ਼ਤੇ ਦਾ ਟਾਈਮ ਹੋ ਗਿਆ, ਉਹ ਸਾਡੇ ਬਜ਼ੁਰਗ ਕਹਿੰਦੇ ਸ਼ਾਹ ਵੇਲਾ ਹੋ ਗਿਆ, ਸ਼ਾਹ ਵਰਗੀ ਰੋਟੀ ਨਹੀਂ। ਉਹ ਉਹ ਦੱਸਿਆ ਜਿਹੜਾ ਕਹਿੰਦਾ ਵੀ ਬਾਦਸ਼ਾਹ ਵਾਲਾ ਕਰ ਰਿਹਾ ਨਾਦਸ਼ਾਹ, ਉਹ ਕਹਿੰਦੇ ਸ਼ਾਹ ਵੇਲਾ ਹੋ ਗਿਆ, ਹੁਣ ਹੁਣ ਦੁਪਹਿਰ ਵੇਲਾ ਹੋ ਗਿਆ, ਹੁਣ ਲੌਢਾ ਵੇਲਾ ਹੋ ਗਿਆ। ਮੇਰੇ ਗੁਰੂ ਨੇ ਕਿਹਾ, ਜੇ ਅੰਮ੍ਰਿਤ ਵੇਲਾ ਸਾਂਭ ਜਾਏਗਾ, ਸ਼ਾਹ ਵੇਲਾ, ਦੁਪਹਿਰ ਵੇਲਾ ਤੇ ਲੌਢਾ ਵੇਲਾ ਵੀ ਅੰਮ੍ਰਿਤ ਹੋ ਜਾਏਗਾ। ਜੇ ਅੰਮ੍ਰਿਤ ਵੇਲਾ ਨਾ ਸਾਂਭਿਆ ਗਿਆ ਤੇ ਸਾਰੇ ਵੇਲੇ ਹੀ ਜ਼ਹਿਰ ਹੋ ਜਾਣਗੇ। ਹਾਂ, ਗੁਰੂ ਨਾਨਕ ਸਾਹਿਬ ਨੇ ਜਿੱਥੇ ਛੱਟਾ ਦਿੱਤਾ, ਉੱਥੇ ਸਿੱਖ ਉੱਠਦੇ ਰਹੇ। ਮਹਾਰਾਜ ਦਾ ਬਚਨ ਜਨਮ ਸਾਖੀ ਚ ਇੱਕ ਹੈ, ਇਹਦੇ ਨਾਲ ਸਮਾਪਤੀ, ਕਿਉਂਕਿ ਜੇ ਸ਼ੁਰੂ ਕਰ ਲਈ, ਭਾਈ ਸਾਹਿਬ ਮੈਨੂੰ ਕਹਿੰਦੇ ਵੀ ਤੁਸੀਂ ਡਾਕਟਰ ਤਾਂ ਕਹਿੰਦਾ, ਪਰ ਜਦੋਂ ਥੋੜ੍ਹਾ ਜਿਹਾ ਮੇਰੀ ਬੋਡੀ ਕੰਮ ਕਰਦੀ, ਮੈਂ ਕਹਿੰਦਾ ਮਣਾ ਕੀ ਪਤਾ ਅਗਲੇ ਸਾਹ ਦਾ। ਜਨਮ ਸਾਖੀ ਚ ਕਲਯੁਗ ਦਾ ਮਿਲਾਪ ਲਿਖਿਆ ਸਿੰਘ ਸਾਹਿਬ ਗੁਰੂ ਨਾਨਕ ਸਾਹਿਬ ਨਾਲ। ਚਲੋ ਬੜੀ ਡਰਾਵਨੀ ਸ਼ਕਲ ਦਿੱਤੀ। ਜਦੋਂ ਸਾਖੀਕਾਰ ਸਾਖੀ ਲਿਖਦਾ ਹੈ ਨਾ, ਐਵੇਂ ਨਾ ਪੈ ਜਾਈਏ, ਉਹ ਬਿੰਬ ਸਾਜਦਾ ਹੈ, ਪ੍ਰਤੀਕ ਬਣਾਉਂਦਾ ਕਈ ਥਾਵਾਂ ਤੇ। ਵੀ ਹਨੇਰੀ ਆਈ, ਅੱਗ ਸੱਟੀ। ਇਹ ਸੱਚੀ ਮੁੱਚੀ ਜਦੋਂ ਕਲਯੁਗ ਆਉਂਦਾ, ਵਾਸ਼ਨਾ ਦੀ ਹਨੇਰੀ ਆਉਂਦੀ ਏ। ਜਦੋਂ ਕਲਯੁਗ ਆਉਂਦਾ, ਫਿਰ ਗੁੱਸੇ ਦੀਆਂ ਲਾਟਾਂ ਸੱਟਦਾ ਹੈ। ਇਹ ਕਲਯੁਗ ਹੀ ਅੰਦਰ ਨਾ।